ਆ ਦੋ ਦਿਨ ਪਹਿਲਾਂ ਦੀ ਘਟਨਾ ਦੱਸ ਦਈਏ ਕਿ ਹਾਈਵੇ ਦੇ ਉੱਤੇ ਜਾ ਰਹੀ ਇੱਕ ਕਾਰ ਦੇ ਪਿੱਛੋਂ ਜਦੋਂ ਟਿੱਪਰ ਵੱਜਦੀ ਆ, ਟਿੱਪਰ ਵਾਲੇ ਨੇ ਪਿੱਛੋਂ ਜਦੋਂ ਮਾਰੀ ਆ ਤਾਂ ਕਾਰ ਦੇ ਵਿੱਚ ਬਹੁਤ ਸਾਰੇ ਪਰਿਵਾਰ ਦੇ ਮੈਂਬਰ ਜਿਹੜੇ ਆ ਉਹ ਬੈਠੇ ਹੋਏ ਸੀ। ਔਰ ਦੱਸ ਦਈਏ ਕਿ ਜਿਵੇਂ ਕਾਰ ਸਲੋ ਹੁੰਦੀ ਆ ਆਪਣਾ ਪਿੰਡ ਕੋਲ ਆਉਣ ਦੇ ਵਾਸਤੇ, ਤਾਂ ਜਿਵੇਂ ਹੀ ਸਲੋ ਚੱਲਦੀ ਕਾਰ ਦੇ ਪਿੱਛੇ ਟਿੱਪਰ ਵੱਜ ਜਾਂਦੀ ਆ ਔਰ ਬਹੁਤ ਸਾਰੀਆਂ ਸੱਟਾਂ ਲੱਗ ਜਾਂਦੀਆਂ ਪਰਿਵਾਰਕ ਮੈਂਬਰਾਂ ਦੇ। ਔਰ ਮਾਲਕ ਦਾ ਇਹ ਸ਼ੁਕਰ ਆ ਕਿ ਗੱਡੀ ਦੀ ਪਲਟੀ ਨਹੀਂ ਵੱਜੀ, ਕਾਰ ਦੀ ਪਲਟੀ ਨਹੀਂ ਵੱਜੀ ਤੇ ਕਾਰ ਪਿੱਛੋਂ ਬਿਲਕੁਲ ਡੈਮੇਜ ਹੋ ਗਈ। ਔਰ ਘਟਨਾ ਜਿਹੜੀ ਧਾਰੀਵਾਲ ਥਾਣੇ ਦੇ ਅਧੀਨ ਆਉਂਦਾ ਪਿੰਡ ਹੈ ਇੱਕ, ਗੁਰਦਾਸਪੁਰ ਤੋਂ ਧਾਰੀਵਾਲ ਦੇ ਹਾਈਵੇ ਦੇ ਬਿਲਕੁਲ ਸੈਂਟਰ ਦੇ ਉੱਤੇ ਹਾਦਸਾ ਵਾਪਰਿਆ। ਤਾਂ ਬਾਅਦ ਵਿੱਚ ਟਿੱਪਰ ਵਾਲੇ ਦੀ ਗੱਲ ਦੱਸ ਦਈਏ ਕਿ ਟਿੱਪਰ ਵਾਲਾ ਟਿੱਪਰ ਲੈ ਕੇ ਇੱਥੋਂ ਭੱਜ ਗਿਆ, ਦੌੜ ਗਿਆ ਟਿੱਪਰ ਵਾਲਾ। ਔਰ ਫਿਰ ਉਹ ਫੌਜੀ ਭਰਾ ਸੀ ਡਰਾਈਵਰ, ਜਿਸ ਨੇ ਗੱਡੀ ਜੋ ਆਪਣੀ ਕਾਰ ਚਲਾ ਰਿਹਾ ਸੀ, ਔਰ ਉਸਨੇ ਇੱਕ ਹੋਰ ਕਾਰ ਵਾਲੇ ਨੂੰ ਹੱਥ ਦਿੱਤਾ, ਜਿਸ ਕਾਰ ਵਾਲੇ ਨੇ ਉਹਦੀ ਮਦਦ ਕੀਤੀ। ਔਰ ਜਦੋਂ ਟਿੱਪਰ ਦਾ ਪਿੱਛਾ ਕੀਤਾ ਤਾਂ ਟਿੱਪਰ ਵਾਲਾ ਦੱਸਦਾ ਹੀ ਹੈ ਤੁਹਾਨੂੰ ਕਿ ਧਾਰੀਵਾਲ ਦੇ ਕੋਲੋਂ ਦੌੜਿਆ ਹੋਇਆ ਮੀਰਥਲ ਦੇ ਕੋਲ ਜਾ ਕੇ ਲਗਭਗ ਚਾਲੀ ਕਿਲੋਮੀਟਰ ਜਾ ਕੇ ਉਹਨੂੰ ਫੜਿਆ। ਹੁਣ ਜਿਹਨੂੰ ਦੌੜ ਵਿੱਚ ਜਦੋਂ ਅਗਲਾ ਦੌੜਦਾ ਤਾਂ ਫਿਰ ਹੋਰ ਵੀ ਹਾਦਸੇ ਵਾਪਰ ਸਕਦੇ ਆ, ਲੇਕਿਨ ਬੰਦਾ ਫਿਰ ਫੜ ਲਿਆ। ਅੱਗੇ ਪੁਲਿਸ ਨੂੰ ਇਹਨਾਂ ਨੇ ਇਨਫੋਰਮ ਕੀਤਾ ਸੀ ਔਰ ਪੁਲਿਸ ਨੇ ਅੱਗੇ ਨਾਕਾ ਲਗਾਇਆ ਹੋਇਆ ਸੀ ਤੇ ਫਿਰ ਮੀਰਥਲ ਦੇ ਕੋਲ ਜਾ ਕੇ ਇਸ ਨੂੰ ਫੜ ਲਿਆ। ਹੁਣ ਦੱਸ ਦਈਏ ਕਿ ਜੇ ਐਕਸੀਡੈਂਟ ਹੋ ਵੀ ਜਾਂਦਾ, ਵਾਪਰ ਵੀ ਜਾਂਦੀ ਆ ਘਟਨਾ, ਤਾਂ ਰੁਕਣਾ ਬਹੁਤ ਜ਼ਰੂਰੀ ਆ ਕਿ ਮਰੀਜ਼ਾਂ ਨੂੰ ਲੈ ਕੇ ਹਸਪੀਟਲ ਪਹੁੰਚਾਇਆ ਜਾਵੇ, ਕਿਉਂਕਿ ਮਰੀਜ਼ਾਂ ਦੇ ਸੱਟ ਵੱਧ ਘੱਟ ਵੀ ਹੋ ਸਕਦੀ ਆ। ਕਈ ਵਾਰੀ ਤੁਹਾਡੀ ਹੀ ਮਦਦ ਦੀ ਜ਼ਰੂਰਤ ਹੁੰਦੀ ਆ ਤਾਂ ਤੁਹਾਡੇ ਪਿੱਛੇ ਉਹ ਵੀ ਪਰਿਵਾਰ ਦਾ ਮੈਂਬਰ ਦੌੜ ਗਿਆ ਜਿਹੜਾ ਪਹਿਲਾਂ ਬਿਲਕੁਲ ਠੀਕ ਠਾਕ ਨਾਲ ਬੈਠਾ ਸੀ, ਜੋ ਗੱਡੀ ਚਲਾ ਰਿਹਾ ਸੀ। ਉਹ ਵਿਚਾਰਾ ਫੌਜੀ ਫੇਰ ਮਗਰ ਦੌੜਿਆ ਤਾਂ ਇਸ ਨੂੰ ਫੜਨ ਚਲਿਆ ਗਿਆ। ਉਸ ਦਾ ਪਰਿਵਾਰ ਪਰਿਵਾਰ ਕਿਹੜੇ ਹਾਲਾਤ ਦੇ ਵਿੱਚ ਗੱਡੀ ਦੇ ਵਿੱਚ ਫਸਿਆ ਰਿਹਾ, ਗੱਡੀ ਦੇ ਦਰਵਾਜ਼ੇ ਪੁੱਟ ਕੇ ਵਿੱਚੋਂ ਪਰਿਵਾਰ ਨੂੰ ਕੱਢਣਾ ਪਿਆ। ਤਾਂ ਹੁਣ ਤੁਸੀਂ ਟਿੱਪਰ ਵਾਲੇ ਦੀ ਇਸ ਦੌੜ ਦੇ ਉੱਤੇ ਕੀ ਬੋਲਦੇ ਹੋ? ਤਾਂ ਟਿੱਪਰ ਵਾਲਾ ਫੜਿਆ ਵੀ ਗਿਆ, ਕੇਸ ਵੀ ਚੱਲਣਾ, ਤਾਂ ਹੁਣ ਉਹ ਕਹੇਗਾ ਮੇਰੀ ਗਲਤੀ ਕੋਈ ਨਹੀਂ। ਹੁਣ ਗਲਤੀ ਜੇ ਕੋਈ ਨਹੀਂ ਤੇ ਫਿਰ ਰੁਕ ਜਾਂਦਾ। ਇੰਨੀ ਗੱਡੀ ਭਜਾਉਣੀ, ਫਿਰ ਅੱਗੇ ਜਾ ਕੇ ਦੱਸਦੇ ਆ ਕਿ ਗੱਡੀ ਛੱਡ ਕੇ ਵੀ ਦੌੜ ਗਿਆ, ਪੈਦਲ ਵੀ ਖੇਤਾਂ ਵੱਲ ਨੂੰ ਦੌੜ ਗਿਆ, ਪਰ ਉੱਥੇ ਵੀ ਉਹਨਾਂ ਨੇ ਫੜ ਲਿਆ। ਇਹ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।